ਉਸ ਤੋਂ ਇਲਾਵਾ ਯਾਨੀ ਹਾਂ ਮਾਈ ਨਗਰ ਦੇ ਸਿਆਸਤ ਦੇ ਸੰਗਠਨ ਵਿਦਤਾਗਣ ਜਿਸ ਤਰ੍ਹਾਂ ਕਿ ਸੁਧਾਮਲ ਕੀ ਸਿੰਘ ਜੀ ਲੱਖਾ ਸਾਬਕਾ ਮੰਤਰੀ ਸਾਹਿਬ ਕੇ ਕੇ ਬਾਬਾ ਜੀ ਜੋ ਕਿ ਜ਼ਿਲ੍ਹਾ ਲੁਧਿਆਣਾ ਪਾਰਟ 9 ਹੈ ਕਿਉਂਕਿ ਬਾਬਾ ਬੰਦਾ ਸਿੰਘ ਭਾਜਪੀ ਉਹਨਾਂ ਨੇ ਜੋ ਉਹਨਾਂ ਦੇ ਕਾਰਨਾਮਿਆਂ ਦੀਆਂ ਕਿਤਾਬਾਂ ਛਾਪ ਕੇ ਔਰ ਦੁਨੀਆ ਦੇ ਵਿੱਚ ਦੱਸ ਕੇ ਕੋਈ ਇੱਕ ਬੰਦਾ ਬੰਦਾ ਸੁਧਾ ਹੱਲ ਵੀ ਐਸੇ ਸੀਗੇ ਜਿਨ੍ਹਾਂ ਨੇ ਕਿਸਾਨਾਂ ਨੂੰ ਜ਼ਮੀਨ ਦੇ ਹੱਕ ਲੈ ਕੇ ਦਿੱਤੇ ਮੈਨੂੰ ਸਮਝਦਾ ਇੱਕ ਬਹੁਤ ਬੜੀ ਗੱਲ ਹੁੰਦੀ ਹੈ ਕਿ ਕੋਈ ਹੁੰਦਾ ਕੋਈ ਨਵੀਂ ਗੱਲ ਕਰਦਾ ਕਿ ਹਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਪਰ ਮੈਨੂੰ ਲੱਗਦਾ ਵੀ ਬਾਬਾ ਜੀ ਜਾਂ ਦਾਵਾ ਕਿਨੇ ਬਹੁਤ ਬੜੇ ਖੂਬ ਕਿਥੇ ਨੇ ਸੁਦਾਨੋ ਕੀ ਫਿਲਮ ਦੇਖਾ ਸਾਡੇ ਜਿਲ੍ਹੇ ਦੇ ਫਰਜ਼ਾਂ ਵਾਲੀ ਰਹੇ ਨੇ ਮਸ਼ਹੂਰ ਰਹੇ ਨੇ ਮੇਰੇ ਸਾਹਮਣੇ ਬੈਠੇ ਪੰਜ ਸਰਪੰਚ ਦੂਰ ਦੂਰੋਂ ਆਏ ਕੰਗਾਂ ਨਗਰ ਤੋਂ ਵੀ ਆਏ ਹੋਏ ਇਸ ਤੋਂ ਇਲਾਵਾ ਪੰਜਾਬ ਦੇ ਸਾਰੇ ਇਲਾਕੇ ਜਿਹੜੇ ਦਲਾਸਰ ਤੋਂ ਗੀਤ ਸੁਣਨ ਵਾਸਤੇ ਦਲਾਸਰ ਤੋਂ ਨਮਨ ਕਰਨ ਵਾਸਤੇ ਦਲਾਸਰ ਤੋਂ ਸ਼ਰਧਾ ਦੇ ਫੋਲ ਬੇਟ ਕਰਨ ਵਾਸਤੇ ਉਹਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇਹਨੇ ਲੋਕ ਆਉਂਦੇ ਨੇ ਨਾ ਸਾਰੇ ਨੂੰ ਸਭ ਤੋਂ ਪਹਿਲਾਂ ਨਾਮ ਕਰਦਾ ਸਭ ਤੋਂ ਪਹਿਲਾਂ ਮੈਂ ਉਹਨਾਂ ਸਾਰੇ ਲੋਕ ਕੋਤੇ ਪਰ ਉਹਨਾਂ ਨੇ ਮੇਰਾ ਕਹੇ ਜਵਾਬ ਦੇਉਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਾ ਸ਼ਕਾਸ਼ੇ ਮਾਤਮੂ ਗੰਦਸਾ ਸਾਰੀ ਇਸ ਦੁਨੀਆ ਦੇ ਵਿੱਚ ਹਰ ਇੱਕ ਚੀਜ਼ ਤੇ ਟੈਕਸ ਹੈ ਥਿੱਕ ਚੀਜ਼ ਤੇ ਛੇ ਘੋੜੀ ਟਬੀਲ ਚਲੇ ਜਾਂਦੇ ਉਹਦੇ ਤੇ ਵੀ ਹੈ ਮੁੰਮਤੀ ਫਿੱਦੋ ਹੋਦਰ ਤੇ ਵੀ ਹੈ ਨੂੰ ਵਿੱਚ ਮਸਾਲਾ ਜੁਗਰੂ ਮਹਾਰਾਜ ਜਿਹਨੇ ਫਮੇ ਬਖਸ਼ੀ ਉਹਦੇ ਤੇ ਕੋਈ ਟੈਕਸ ਨਹੀਂ ਹੈ ਅੱਗੇ ਬੋਲਣ ਲੱਗੇ ਫਿਰ ਦਾ ਜਵਾਬ ਦੇਣ ਲੱਗੇ ਇਹਦੇ ਵਾਸਤੇ ਕਿ ਦੂਸਰੀ ਨਵਰਤਿਆ ਕੋਲ ਹੈ

ਕਿਉਂਕਿ ਮੈਂ ਭੁੱਲ ਗਿਆ ਦੇਖੀ ਮਮੇਲਾ ਜਿਲ੍ਹਾ ਸੰਧੂ ਗਰੇ ਸੁਦੀਨਾ ਕਿਨੇ ਆਪ ਜੀ ਨੂੰ ਬਹੁਤ ਦੱਸਿਆ ਜਿਲ੍ਹਾ ਸੰਧੂ ਤੇ ਮੈਂ ਅਸੀਂ ਦੋਨਾਂ ਨੇ ਨੌਕਰੀ ਵੀ ਕੀਤੀ ਹੈ ਇਕੱਠੇ ਰਹੇ ਜਦੋਂ ਨੌਕਰੀ ਛੱਡ ਦਿੱਤੀ ਤੇ ਮੈਂ ਤੇ ਜਿਲ੍ਹਾ ਸੰਧੂ ਅਸੀਂ ਗਿਆਸਾਨੀਆਂ ਸਟੇਜਾਂ ਤੇ ਕੀਤੀਆਂ ਨੇ ਜਿਲ੍ਹਾ ਸੰਧੂ ਦਾ ਪਹਿਲਾ ਕੀ ਤੇ ਅਸੀਂ ਤਾਂ ਜੜਾ ਛੱਡ ਕੇ ਮੈਂ ਰਿਕਾਰਡ ਕਰਵਾਇਆ ਉਸ ਨੂੰ ਮੇਰੇ ਛੋਟੇ ਵੀਰ ਨੂੰ ਮੇਰੇ ਦਾ ਪੱਖ ਸ਼ਿਕਰਤ ਕਹਿੰਦੇ ਕਰੋ ਛੋਟੇ ਵੀਰ ਨੂੰ ਇੰਨਾ ਸ਼ੌਕ ਹੋਇਆ ਕਿ ਮੇਰਾ ਕੀਤੇ ਕਾੜੋਗੇ ਪਹਿਲਾਂ-ਪਹਿਲਾਂ ਬਹੁਤ ਬੜੀਆਂ ਗੱਲਾਂ ਹੁੰਦੀਆਂ ਸੀ ਜੇ ਇੱਕ ਦਿਨ ਦਿੱਲੀ ਬੁਲਾਇਆ ਜਾਂਦਾ ਸੀ ਨਾ ਫਿਰ ਰਿਕਾਰਡਿੰਗ ਤੇ ਆ ਜਾਓ ਉਹ ਚਿੱਠੀ ਸਾਰਿਆਂ ਨੂੰ ਤੁਹਾਨੂੰ ਨਾ ਫਿਰਦਾ ਹੁੰਦਾ ਸੀ ਕਿ ਮੈਨੂੰ ਦਿੱਲੀ ਬੁਲਾਇਆ ਕਿਉਂਕਿ ਦਿੱਲੀ ਸਾਡੇ ਬਾਸ ਬਦੌਲਤ ਨੇ ਕਿਤੇ ਦੇਖੀ ਸੀ ਸਾਡੇ ਵਾਸਤੇ ਬਹੁਤ ਦੂਰ ਸੀ ਪਰ ਵਿਦਾਰਨ ਨੂੰ ਐਸਾ ਸ਼ੌਕ ਹੋਇਆ ਅੱਜ ਉਹਦੀ ਕਲਮ ਤੇ ਸਾਰੇ ਹੀ ਆਸ਼ਕ ਨੇ ਔਰ ਉਹਦੀ ਕਲਮ ਦੇ ਉੱਤੇ ਕਿਤਾਬਾਂ ਲਿਖੀ ਜਾ ਰਹੀਆਂ ਨੇ ਉਹਦੀ ਕਲਮ ਦੇ ਉੱਤੇ ਪੀ ਐਚ ਡੀ ਹੋ ਰਹੀ ਹੈ ਤਾਂ ਮੈਂ ਸਮਝਦਾ ਬਹੁਤ ਅੱਛਾ ਲਿਖਾਰੀ ਔਰ ਲੋਕਾਂ ਦਾ ਮੰਨਸੰਗ ਲਾਇਕ ਦਿਨ ਅਸਲੋਂ ਪਰ ਮੈਨੂੰ ਬਿਲ ਲੱਗ ਰਿਹਾ ਮੈਂ ਆਪਣੇ ਬੇਟੇ ਦਾ ਧੰਨਵਾਦ ਕਰਨਾ ਚਾਹੁੰਦਾ ਜਗਮਉਂ ਦਾ ਜਿਨੇ ਆਪਣੇ ਫਾਜਲ ਨੂੰ ਸੰਭਾਲ ਕੇ ਰੱਖਿਆ ਹੋਇਆ ਸਾਹਮਿਆ ਤਾਂ ਜਦਾ ਸਾਥੋਂ ਸਿੱਧੀ ਨਹੀਂ ਗੱਲ ਹੈ ਵੀ ਜਸਮਾਨੀ ਤੌਰ ਤੇ ਦੂਰ ਹੈ ਲੇਕਿਨ ਉਹ ਆਪਣੀ ਕੰਮ ਨੂੰ ਇੰਨਾ ਵਿਸਥਾਰ ਨਾਲ ਦੇ ਗਿਆ ਵੀ ਉਹ ਰਹੀ ਦੁਨੀਆ ਦਾ ਪੰਜਾਬੀ ਦੱਖਣ ਜਿੱਥੇ ਜਿੱਥੇ ਰਹਿੰਗੇ ਨੇ ਹੈ ਜੀ ਜਿਲਦ ਯੋਗਨ ਹੋਗਾ ਜਿਲਦ ਹਮੇਸ਼ਾ ਯਾਦ ਰਹੂਗਾ ਹਮੇਸ਼ਾ ਯਾਦ ਰਹੂਗਾ ਮਰਨਾ ਸਮਰਪਨਾ ਦਾ ਬਾਹੂ ਜੀਣ ਜਿਨ੍ਹਾਂ ਦੀ ਯਾਦ ਆਉਂਦੀ ਅੱਜ ਗੰਗਾ ਨਗਰ ਪਹਾਰਾਂ ਨੇ ਲੋਕੀਂ ਵਿਰੋਧ ਪ੍ਰਦਰਸ਼ਨ ਕਰਨੇ ਆਲੇ ਅਮਰ ਸ਼ਬਦਾਂ ਵਾਲੇ ਦੀ ਉਹਨੂੰ ਯਾਦ ਕਰਕੇ ਇਸ ਕਰਕੇ ਮੈਂ ਸਮਝਦਾ ਮਰਨਾ ਤਾਂ ਹਰ ਕਿਸੇ ਦਾ ਹੈ ਕਿ ਲੱਖਾਂ ਲੋਕ ਰੋਜ਼ਾਨਾ ਗਮਲੇ ਨੇ ਲੱਖਾਂ ਹੀ ਮਰਦੇ ਨੇ ਕੌਣ ਕਿ 30 ਦਿਨਾਂ ਦਾ ਸਾਹ ਜੁਗੀਆਂ ਪੁੱੜ ਜਾਂਦੀ ਹੈ ਪਰ ਜਦਾਰ ਸਿੰਘੂ ਵਰਗੇ ਇੱਕ ਐਸੇ ਗਾਇਕ ਇੱਕ ਐਸੇ ਗੀਤਕਾਰ ਐਵੇਂ ਸ ਮੈਂ ਜੀਲਾ ਸਾਹਿਬ ਨੇ ਜਦਾਰ ਬਾਰੇ ਬਹੁਤ ਕੁਝ ਦੱਸਿਆ ਤੋਂ ਮੈਨੂੰ ਜੋ ਹੁਕਮ ਆਇਆ ਕਿ ਸਟੇਜ ਤੇ ਆ ਜਾ ਮੈਂ ਕੀ ਕਰਨੀ ਇੱਕ ਗਾਣਾ ਲਾ ਦਿਓ ਹਾਂ ਹਾਂ ਕੋਈ ਨਾ ਕੋਈ ਤੇ ਇੱਕ ਜੀਤ ਗਾ ਦੇ ਵਿੱਚ ਹਾਂ ਜੀ ਇੱਕ ਗਾਣਾ ਲਾ ਦਿਓ ਜੀ ਅੱਛਾ ਜੀ ਤੇ ਜੀ ਆ ਦੇਖੀ ਉਹ ਦੋ ਲੈ ਕਿਸੇ ਵਾਰੀ ਕੋ ਆਇਆ ਸੀ ਦੇਖੋ ਉਹ ਕੋਸ ਕਰੀ ਗੁਰ ਆ ਮੈਂ ਕਰਨਾ ਕੀ ਆਖਦਾ ਮੈਨੂੰ ਬੁਲਾ ਦਲਿਆ ਜਗੂਬ ਸਾਹਿਬ ਨੂੰ ਸੁਣੀਆਂ ਦੀ ਨਾਏ ਜਦੋਂ ਆਸਰ ਤੋਂ ਰੱਖਿਆ ਕੀ ਆਖੀ ਤੁਹਾਨੂੰ ਸੁਣਾਵਣਾ ਇਹਨਾਂ ਕਿਦੋਂ ਆ ਆ ਜਸੇ ਮੈਂ ਇੱਕ ਕੰਮ ਕਰਦੇ ਹਾਂ ਆ ਚ ਕੱਢ ਲਾਂਗੇ ਇਹ ਕੰਮ ਜਿਹੜਾ ਹੈਗਾ ਨੌਂਜ ਵਾਲਾ ਦਾ ਨੈਟਵਰਕ ਕੱਟੇ ਦਾ ਬਾਅਦ ਕੋਈ ਉੱਠਣਾ ਖੜਨਾ ਕਿ ਨੌਜਵਾਨਾਂ ਦਾ ਕੰਮ ਹੈ ਮੇਰੀ ਡਿਊਟੀ ਨਾਲ ਦਿੱਤੀ ਗਈ ਹੈ ਮੈਂ ਕੋਸ਼ਿਸ਼ ਕਰਨਾ ਕਿ ਮੈਂ ਉਸ ਡਿਊਟੀ ਨੂੰ ਪੂਰਾ ਕਰ ਸਕਾਂ ਕੋਈ ਲੱਭੀ ਹੋ ਜਾਵੇ ਉਹਦੇ ਵਾਸਤੇ ਤਰਪਨਾ ਕੱਲੇ ਮਾਫੀ ਚਾਹੁੰਦਾ ਜਲੇ ਚਗੇ ਚਗੇ ਪਹਿਲੇ ਕਈ ਨੁਸ਼ਤੇ ਕਈ ਮਾਰੇ ਇਸਤਾਨੇ ਚਗੇ ਚਗੇ ਪਹਿਲੇ ਕਈ ਨੁਸ਼ਤੇ ਕਈ ਮਾਰੇ ਹੋ ਬੈਠੇ ਬੁੰਦਰਾ ਦੇ ਰੋਕੀ ਲੁਟਣਾ ਆਇਲ ਨਾਰੇ ਹੋ ਬੈਠੇ ਬੁੰਦਰਾ ਦੇ ਰੋਕੀ ਲੁਟਣਾ ਆਇਲ ਨਾਰੇ ਇਸਤਾਨੇ ਚਗੇ ਚਗੇ ਪਹਿਲੇ ਕਈ ਨੁਸ਼ਤੇ ਕਈ ਮਾਰੇ ਹੋ ਬੈਠੇ ਬੁੰਦਰਾ ਦੇ ਰੋਕੀ ਲੁਟਣਾ ਆਇਲ ਨਾਰੇ ਲੜਨ ਦੀ ਕੜੀਏ ਗੱਟੋਂ ਸਰਕਾਰੇ ਲੜਗੀ ਲੜਨ ਦੀ ਕੜੀਏ ਗੱਟੋਂ ਕਹਾਂ ਦੇਖ ਤਾਵਾਨੀ ਮੈਂ ਪਾਪਾ ਨਿਕ ਤੁਮਾਲਾ ਪੌਣੀ ਨੀ ਮੋਰ ਸ਼ਰਮ ਨਾਲ ਮੈਂ ਤੇਰੀ ਅੰਤਲਾ ਪੌਣੀ ਨੀ ਮੋਰ ਸ਼ਰਮ ਨਾਲ ਮੈਂ ਤੇਰੀ ਅੰਤਲਾ ਕਿਥੇ ਆ ਦੇਖ ਤਾਵਾਨੀ ਮੈਂ ਪਾਪਾ ਨਿਕ ਤੁਮਾਲਾ ਪੌਣੀ ਨੀ ਮੋਰ ਸ਼ਰਮ ਨਾਲ ਮੈਂ ਤੇਰੀ ਜੇ ਇੱਕ ਕੰਗੇ ਮੈਨੂੰ ਬੇਖਿਆ ਵਿਦਵਾਨਸ਼ਾਨੀ ਇੱਕ ਕੰਗੇ ਮੈਨੂੰ ਬੇਖਿਆ ਜਿਹੜਾ ਨਹੀਂ ਬਾਤ ਕਰਨਾ ਆਸਾਂ ਦੇ ਰੋਸਲਾ ਤੇ ਹੋਰ ਬਸ ਮਾਪ ਦੇ ਪਿੱਛੇ ਮੇਰਾ ਘਟਾ ਇਹ ਹੈ ਇਹ ਉਹ ਲੋਕ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਰੰਗ ਭਰਦੇ ਨੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਬੋਲਿਆ ਯਾਤਰਾ ਜਾਂ ਜਨਮ ਜਿਦੋਂ ਵੀ ਪਰਮਾਤਮਾ ਨੇ ਕਰਕੇ ਖੁਸ਼ੀ ਲੈ ਕੇ ਆਏ ਤੋ ਉਹਨਾਂ ਯਾਤਰਾ ਜਾਂ ਜ਼ਿੰਦਗੀ ਦਾ ਇੱਕ ਹਿੱਸਾ ਨੇ ਪਹਿਲਾ ਪਹਿਲਾ ਮੈਨੂੰ ਬਹੁਤ ਗੁੱਸਾ ਵੀ ਹੈਗਾ ਰੋਸਾ ਵੀ ਹੈਗਾ ਲੋਕ ਸਮਝਦੇ ਹੁੰਦੇ ਸੀ ਇਹ ਕਿਹੜੇ ਕਰਮਾਂ 'ਚ ਬੰਨ੍ਹਿਆ ਜਾਂਦਾ ਦਾਕਾ ਸਾਹ आम तौर पर ली कचल कहते तो मान साहब गाते हैं जो गलेवाल साहब गाँव साहब गाते हैं कोई नहीं कहना असल गल यह है एक कला है और ऐसी कला है जिस कला श्री गुरु नानक देव जी ने पछाने और भाई गुरु नाम रखे गलती ਬੋੜੀ ਬੋੜੀ ਕਰਨੀ ਹੈ ਇਸ ਕਰਕੇ ਇਸ ਕਰਾ ਨੂੰ ਨਿੰਦਾ ਇਸ ਕਰਾ ਨੂੰ ਬੁਰਾ ਕਹਿਣਾ ਨਹੀਂ ਤੇ ਅੱਛੀ ਕਰਨੀ ਹੈ ਤੇ ਗਿਲਾਬ ਨੇ ਕੀ ਦਿੱਤੇ ਇਹ ਚਾਂਦ ਜਿਹੀ ਮੈਨੂੰ ਦੇ ਕੇ ਯਾਗੀ ਗਾਰਿਸ਼ਾਨੀ ਇਹ ਚਾਂਦ ਜਿਹੀ ਮੈਨੂੰ ਦੇ ਕੇ ਯਾਗੀ ਗਾਰਿਸ਼ਾਨੀ ਨੰਨੀੁੰਦੇ ਕਿੱਛੀ ਛੱਲਾ ਨਾਲ ਵਿੱਚ ਪਾ ਗਿਆ ਗਾਨੀ ਨੰਨੀੁੰਦੇ ਕਿੱਛੀ ਛੱਲਾ ਨਾਲ ਵਿੱਚ ਪਾ ਗਿਆ ਗਾਨੀ अॼु जवानी माण्हुनि हली जो तूं मे राजानी अॼु जवानी माणे हलियो पोइ मे राजानी हथी हथी चंजर ते

ਇਹਨਾਂ ਨੇ ਪਹਿਲ ਕੀਤੀ ਕਿ ਸਭਿਆਚਾਰ ਮੇਲੇ ਲੜੋਣ ਦੀ ਕਿਉਂਕਿ ਵੈਸੇ ਤਾਂ ਪੰਜਾਬ ਵੈਸੇ ਦਾ ਪੰਜਾਬ ਜਿਹੜਾ ਹੈ ਇਹ ਮੇਲਿਆਂ ਦੇ ਦੇਸ਼ ਆ ਜਿੱਥੇ ਧਾਰਮਿਕ ਮੇਲੇ ਲੱਗਦੇ ਨੇ ਨਾ ਪ੍ਰਗਟ ਮੇਲੇ ਲੱਗਦੇ ਨੇ ਧਾਰਮਿਕ ਕਿੰਨੇ ਮੁਕਸ਼ਰਤ ਆ ਹੋ ਗਿਆ ਬਾਕੀ ਦਾ ਮੇਲਾ ਜਿਵੇਂ ਲੱਗੜੁਨੀਆ ਦਾ ਮੇਲਾ ਇਸੇ ਤਰ੍ਹਾਂ ਪ੍ਰਗਟ ਮੇਲੇ ਖਮਾਰਦਾ ਮੇਲਾ ਜੀਵਾਂ ਦੀ ਰੌਸ਼ਨੀ ਅੱਜ ਜੰਗਲਾ ਮੇਲਾ ਤੇ ਇਹਨਾਂ ਦੇ ਨਾਲ ਨਾਲ ਸਦਾ ਜੀ ਦੇਦਨ ਜਸਵੰਤ ਸਾਹਿਬ ਨੇ ਸਮਿਆਚਰਨ ਵਿੱਚ ਲੈਣ ਰੋਸ਼ਕ ਕੀਤੇ ਮੈਂ ਉਹਨਾਂ ਨੂੰ ਵੀ ਯਾਦ ਕਰਦਾ ਅੱਜ ਔਰ ਉਹਨਾਂ ਮਿਲਿਆਂ ਦਾ ਸ਼ਿੰਗਾਰ ਸਭ ਤੋਂ ਪਹਿਲਾਂ ਆਪ ਜੀ ਮਸ਼ਾਹਦ ਪਹੁੰਚੇ ਹੋਏ ਉਹਦੇ ਤਾਂ ਮਤਲਬ ਫਾਊਂਡੇਸ਼ਨ ਸੀਗੀ ਉਹਦਾ ਸ਼ਿੰਗਾਰ ਤੋਂ ਵੀ ਸੀਗੀ ਸਾਨੂੰ ਪੰਜ ਬੰਦਿਆਂ ਨੂੰ ਬੁਲਾ ਕੇ ਦਾ ਫਾਊਂਡੇਸ਼ਨ ਰੱਖੀ ਗਈ ਸੀਗੀ ਜਿਹਨਾਂ ਵਿੱਚ ਲੰਗਰ ਵਿਭਾਗੀ ਸੀਗੇ ਕੁਝ ਦੇ ਮਾਨਰ ਕੀ ਸੀਗੇ ਮੈ ਸੀਗਾ ਦਿਲਦਾਰਨ ਸੀਗਾ ਇਸ ਸ਼ਾਇਆ ਗਨਾਂ ਦਾ ਪਰਦਾ ਸਰਦਾਰ ਪ੍ਰਗਟ ਸਿੰਘ ਜੀ ਜਿਹੜੇ ਕਿ ਇਸ ਵੇਲੇ ਫੌਗ ਨੋਨ ਸਿ ਕੋਆਰਡੀਨੇਸ਼ਨ ਦੇ ਪ੍ਰਧਾਨ ਨੇ ਉਹਨਾਂ ਨੇ ਇਸ ਗੱਲ ਦਾ ਪਤਾ ਹੈ ਤਾਂ ਅਸੀਂ ਇਸ ਗੱਲ ਨੂੰ ਕੁਝ ਕਿਸੇ ਤਰ੍ਹਾਂ ਸਮਝਦੇ ਆਂ ਕਿ ਕੋਈ ਪਹਿਰ ਕੀਤੀ ਕਿਸੇ ਨੇ ਵੀ ਕੀਤੀ ਅਸੀਂ ਉਹਦੇ ਹਿੱਸੇਦਾਰ ਅਸੀਂ ਉਹਨਾਂ ਨੂੰ ਦੱਸੇ ਕਿ ਅਸੀਂ ਦਾ ਪੱਖ ਜੋੜੀ ਨਹੀਂ ਅਸੀਂ ਉਹਨਾਂ ਦੇ ਹਿੱਸੇਦਾਰ ਰਹੇ ਆਂ ਮਤਲਬ ਅੱਛਾ ਇਸ ਗੱਲ ਨੂੰ ਮੈਂ ਸਮਝਦਾ ਅਸੀਂ ਭਾਗਾ ਵਾਲੇ ਲੋਕ ਆਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਹੋਰ ਲਾ ਦਿਓ ਜੀ